ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਾਂ ਅੱਜ ਦੇ vlog ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਦੋ ਦਿਨ ਅਸੀਂ ਕਸੌਲੀ ਦੇ ਵਿੱਚ ਕੀ ਕੀਤੇ। ਅੱਜ ਤਿਆਰੀ ਕਰ ਦਿੱਤੀ ਆ, ਆਪਣਾ ਸੂਟਕੇਸ ਪੈਕ ਕਰ ਲਿਆ, ਦੋ ਦਿਨ ਲਈ ਜਾ ਰਹੇ ਆ ਕਸੌਲੀ। ਬਹੁਤ ਅਮੇਜ਼ਿੰਗ ਆ, ਨਵੀਆਂ ਚੀਜ਼ਾਂ ਸਿੱਖਣ ਦੇ ਲਈ, ਘੁੰਮਣ ਦੇ ਲਈ, ਇੰਜੋਇਮੈਂਟ ਲਈ। ਕਿਵੇਂ ਅਸੀਂ ਕੀ ਕੀ ਇੰਜੋਏ ਕੀਤਾ ਜਦੋਂ ਤੁਰੇ, ਅਸੀਂ ਕਿੱਦਾਂ ਇੰਜੋਏ ਕੀਤਾ ਰਸਤੇ ਦੇ ਵਿੱਚ, ਔਰ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ ਕਸੌਲੀ ਦਾ ਨਾ। ਮੈਂ ਬਹੁਤ ਐਕਸਾਈਟਡ ਆ। ਗਗਨ ਮੈਡਮ, ਐਕਸਾਈਟਡ ਹੋ? Yes. Yes. Good morning everyone. ਤਾਂ welcome ਆ ਤੁਹਾਡਾ। ਅੱਜ ਦਾ ਵਲੌਗ ਆ ਜਿਹੜਾ ਆਪਣਾ ਕਸੌਲੀ ਲੀਡਰਸ਼ਿਪ ਟੂ ਡੇਜ਼ ਦੀ ਸਾਡੀ ਟ੍ਰੇਨਿੰਗ ਆ, ਜਾ ਰਹੇ ਆ। ਮੇਰੇ ਨਾਲ ਨੇ ਬਲਜੀਤ ਮੈਡਮ। ਯੈਸ, ਅਸੀਂ ਬਹੁਤ ਸਾਰੇ ਲੋਕਾਂ ਦੀ ਮਦਦ ਕਰ ਰਹੇ ਹਾਂ। ਨਾਲ ਨੇ ਗਗਨ ਮੈਡਮ, ਨਰਿੰਦਰ ਮੈਮ, ਯੈਸ, ਇਹ ਮੋਗੇ ਤੋਂ ਨੇ, ਔਰ ਨਾਲ ਨੇ ਸਾਡੇ ਰਜਿੰਦਰ ਸਰ, ਡਰਾਈਵ ਕਰ ਰਹੇ ਆ। ਤਾਂ ਸਭ ਤੋਂ ਪਹਿਲਾਂ ਅਸੀਂ ਪਹੁੰਚ ਰਹੇ ਹਾਂ ਨੰਬਰ ਇੱਕ ਤੇ, ਕਿਉਂਕਿ ਸਾਰੇ ਲੇਟ ਆ। ਸਾਰੀ ਸਾਡੀ ਰਾਈਕੋ ਟੀਮ ਆ। ਆਲਮੋਸਟ ਅਸੀਂ ਜਿਹੜੀ ਰਾਈਕੋ ਟੀਮ ਆ, ਚਾਲੀ ਪਲੱਸ ਪਰਸਨਸ ਲੋਕਾਂ ਦੀ ਮਦਦ ਕਰਕੇ, ਸਿਹਤ ਚੰਗੀ ਕਰਕੇ, ਕੁਝ ਲੋਕਾਂ ਨੂੰ ਇਨਕਮ ਦੇ ਵਿੱਚ ਹੈਲਪ ਕਰਕੇ ਅੱਜ ਅਸੀਂ ਟ੍ਰੇਨਿੰਗ ਲੈਣ ਚੱਲੇ ਹਾਂ ਔਰ ਘੁੰਮਣ ਫਿਰਨ ਦਾ ਵੀ ਮੌਕਾ ਮਿਲ ਰਿਹਾ just because of this company, ਹੈ ਨਾ। ਤਾਂ ਤੁਹਾਨੂੰ ਪੂਰੇ ਵਲੌਗ ਦੇ ਵਿੱਚ ਪਤਾ ਲੱਗੂਗਾ ਅਸੀਂ ਕੀ ਕੀ ਇੰਜੋਏ ਕੀਤਾ, ਕਿੱਦਾਂ ਪ੍ਰੈਪਰੇਸ਼ਨਸ ਹੁੰਦੀਆਂ ਨੇ ਮੀਟਿੰਗ ਦੀਆਂ, ਕੀ ਕੀ ਉੱਥੇ ਇੰਜੋਇਮੈਂਟ ਆ, ਕਿੱਦਾਂ ਦਾ ਵੈਦਰ ਆ, ਸਾਰਾ ਕੁਝ ਦਿਖਾਵਾਂਗੇ। ਸਾਡੇ ਵਲੌਗ ਨਾਲ ਜੁੜੇ ਰਹੋ, ਹੈ ਨਾ। ਤਾਂ ਮਿਲਦੇ ਹਾਂ, ਸਟੇ ਟਿਊਨ। ਹੁਣ ਅਸੀਂ ਪਹੁੰਚ ਚੁੱਕੇ ਹਾਂ ਹਿਮਾਚਲ ਦੇ ਵਿੱਚ, ਐਂਟਰ ਹੋਣ ਲੱਗੇ ਹਾਂ। ਤਾਂ ਫਾਈਨਲੀ ਇੱਥੇ ਫੇਰ ਪੰਜਾਬ ਦੀ ਯਾਦ ਆ ਗਈ। ਕਿਵੇਂ ਆਈ? ਤਾਂ ਟ੍ਰੈਫਿਕ ਮਿਲ ਗਿਆ, ਜਾਮ ਆ ਬੁਰੀ ਤਰੀਕੇ ਨਾਲ। ਮੇਰੇ ਨਾਲ ਗਗਨ ਮੈਡਮ, ਬਲਜੀਤ ਮੈਡਮ। ਬਹੁਤ ਦੂਰ ਤੱਕ ਜਾਮ ਲੱਗਿਆ ਹੋਇਆ, ਦੇਖੋ ਤੁਸੀਂ, ਜਿੱਥੋਂ ਹਿਮਾਚਲ ਪ੍ਰਦੇਸ਼ ਦੀ ਐਂਟਰੀ ਸ਼ੁਰੂ ਹੁੰਦੀ ਆ। ਤਕਰੀਬਨ ਅੱਧਾ ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ। ਪਤਾ ਲੱਗ ਸਕਦਾ ਵੀ ਅਸੀਂ ਸੇਮ ਜਗ੍ਹਾ ਜਿੱਥੇ ਮਰਜ਼ੀ ਚੱਲ ਜਾਈਏ, ਟ੍ਰੈਫਿਕ ਇੱਦਾਂ ਹੀ ਮਿਲੂਗਾ। ਐਚ ਪੀ ਪਾਸ ਲਿਖਿਆ ਹੋਇਆ ਦਿਸ ਸਾਈਡ ਇਹਨਾਂ ਨੇ। ਉਹ ਆ ਗਿਆ ਸਾਹਮਣੇ ਆਪਣਾ ਟੋਲ ਬੈਰੀਅਰ। ਹਿਮਾਚਲ ਪ੍ਰਦੇਸ਼ ਦੀ ਐਂਟਰੀ ਇੱਥੋਂ ਹੁੰਦੀ ਆ, ਮਤਲਬ ਇੱਥੇ ਟੈਕਸ ਲੈਂਦੇ ਆ ਇਹ। ਤਾਂ ਵੀ ਟ੍ਰੈਫਿਕ ਹੋਇਆ ਹੋਇਆ, ਮੇਬੀ ਤਾਂ ਹੀ ਆ ਨਾ ਇੰਨਾ ਜ਼ਿਆਦਾ। ਲਈ ਅਸੀਂ ਪਹੁੰਚ ਚੁੱਕੇ ਆ ਕਸੌਲੀ। ਸਾਡਾ ਸ਼ਿਵਾਲਿਕ ਹੋਟਲ ਉਹ ਦਿਖ ਰਿਹਾ। ਜੇ ਸਿੱਧਾ ਸਿੱਧਾ ਜਾਣਾ ਹੋਵੇ ਪੰਜ ਸੱਤ ਮਿੰਟ ਦਾ ਰਸਤਾ, ਸਾਨੂੰ ਪੰਦਰਾਂ ਵੀਹ ਮਿੰਟ ਲੱਗ ਜਾਣੇ ਆ। ਆ ਰਿਹਾ ਸਾਡਾ ਹੋਟਲ ਆ ਵਾਲਾ। ਵਾਓ, ਘੈਂਟ ਵਿਊ ਨਾ, ਵਾਹ। ਕਿਵੇਂ ਮਹਿਸੂਸ ਹੋ ਰਿਹਾ ਫਿਰ ਬਲਜੀਤ ਮੈਡਮ?
कैसा महसूस हो रहा है आपको?
ਮੈਂ ਹਲੇ ਦੱਸ ਹੀ ਨਹੀਂ ਸਕਦੇ, ਫਿਲਹਾਲ ਕੰਨ ਬੋਲੇ ਆ।
ਕੰਨ ਬੋਲੇ ਹੋ ਰਿਹਾ। ਤੁਹਾਡੇ ਵੀ ਹੁੰਦੇ ਹੋਣਗੇ, ਕਮੈਂਟ ਕਰਕੇ ਦੱਸਿਓ। ਜਦੋਂ ਆਪਾਂ ਪਹਾੜੀ ਏਰੀਆ ਦੇ ਵਿੱਚ ਜਾਂਦੇ, ਇੱਕ ਕੰਨ ਬੰਦ ਹੁੰਦਾ, ਫਿਰ ਦੂਜਾ ਖੁੱਲਦਾ, ਮਤਲਬ ਕੰਨਾਂ ਦੇ ਵਿੱਚ ਹਵਾ ਭਰਦੀ ਹੈ ਨਾ। ਪਤਾ ਨਹੀਂ ਕਿਉਂ ਐਦਾਂ ਕਿਉਂ, ਮੈਨੂੰ ਨਹੀਂ ਪਤਾ ਲੌਜੀਕ ਕੀ ਹੈ, I don't know. ਜੇ ਤੁਹਾਨੂੰ ਪਤਾ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਮੈਨੂੰ ਪਤਾ ਨਹੀਂ ਇਹਦੇ ਬਾਰੇ। ਪਹਾੜੀ ਏਰੀਏ ਦੇ ਵਿੱਚ ਜਾਣ ਦੀ ਪਹਿਚਾਨ ਇਹੀ ਆ ਕਿ ਕੰਨ ਬੋਲੇ ਹੋ ਜਾਂਦੇ ਆ।
ਇੱਕ ਗਗਨ ਮੈਡਮ ਕਹਿੰਦੇ ਇੱਕ ਬਾਂਦਰ ਲੈ ਕੇ ਆਣਾ ਫੜ ਕੇ, ਛੋਟਾ ਜਿਹਾ ਬੇਬੀ ਲੈ ਕੇ ਜਾਣਾ। ਕਹਿੰਦੇ ਬਾਂਦਰ ਦਾ ਮੇਰਾ ਜੀ ਲੱਗਿਆ ਰਹੇ, ਉਹ ਕਰੂਗਾ ਬਿਜ਼ਨਸ ਕਰਨ ਦੇ ਵਿੱਚ ਵੀ ਸ਼ਾਇਦ ਕਹਿੰਦੇ ਉਹ ਮੇਰੀ ਮਦਦ ਕਰੂਗਾ ਨਾ।
ਟ੍ਰੇਨਿੰਗ ਤੋਂ ਬਾਅਦ ਇਹਨੂੰ ਬਾਂਦਰਾਂ ਵਾਂਗਰ ਛੱਡ ਦੇਣਾ ਅਸੀਂ।
ਟ੍ਰੇਨਿੰਗ ਤੋਂ ਬਾਅਦ ਇਹਨੂੰ ਬਾਂਦਰਾਂ 'ਚ ਛੱਡ ਦੇਣਾ ਵੀ ਬਾਂਦਰ ਲਿਆ ਫੜ ਕੇ। ਪਰ ਰਜਿੰਦਰ ਸਰ ਨੇ ਦੱਸਿਆ, ਕਹਿੰਦੇ ਤੂੰ ਬੁੜੀ ਹੋ ਜਾਏਂਗੀ ਪਰ ਤੇਰੇ ਤੋਂ ਬਾਂਦਰ ਨਹੀਂ ਫੜਿਆ ਜਾਣਾ।
ਜਿੱਦੇ ਇਹਨੇ ਬਾਂਦਰ
ਮੈਂ ਕਿਹਾ ਇਹ ਵੀ ਚੈਲੰਜ ਆ ਵੀ ਪਹਾੜੀ ਏਰੀਏ ਦੇ ਵਿੱਚ ਬਾਂਦਰ ਕਿੱਦਾਂ ਫੜਨਾ।
ਜਦੋਂ ਇਹਨੇ ਬਾਂਦਰ ਫੜ ਲਿਆ, ਉਦੋਂ ਹੀ ਵਾਪਸ ਲੈ ਕੇ ਜਾਣੀ ਆ ਇਹ।
ਨਰਿੰਦਰ ਮੈਡਮ ਕਹਿੰਦੇ ਕਾਹਨੂੰ ਫਿਰ ਛੱਡ ਕੇ ਨਹੀਂ ਆਉਣੇ। ਹੁਣ ਦੇਖਦੇ ਆਂ ਗਗਨ ਮੈਡਮ, ਪੂਰੇ ਬਲੌਗ 'ਚ ਤੁਸੀਂ ਦੇਖਿਓ ਬਾਂਦਰ ਫੜਿਆ ਜਾਂਦਾ ਕਿ ਨਹੀਂ। ਛੱਡ ਦੇਣੀ ਆ ਪਹਾੜਾਂ 'ਚ ਅਸੀਂ ਇਹ ਬਾਂਦਰ ਲੱਭਦੇ ਹੀ ਫਿਰੂ, ਹਨਾ?
ਲੱਭਣ ਦੀ ਲੋੜ ਹੀ ਨਹੀਂ, ਵਾਧੂ ਤੁਰੇ ਫਿਰਦੇ ਆ, ਬਸ ਫੜਨਾ ਹੀ ਔਖਾ। ਫੜਨਾ ਔਖਾ ਵਾ, ਲੱਭਣਾ ਨਹੀਂ ਔਖਾ।
ਬਾਂਦਰ ਤਾਂ ਬਹੁਤ ਫਿਰਦੇ ਆ, ਮਤਲਬ ਫੜਦੇ ਆ। ਕਿੰਨਾ ਘੈਂਟ ਵਿਊ ਆ, ਵਾਓ। ਲਿਫਟ ਰਾਹੀਂ ਅਸੀਂ ਜਾ ਰਹੇ ਹਾਂ ਨੀਚੇ। सर, आपका नाम?
धर्मेंद्र।
धर्मेंद्र, आप मेरा ना यूट्यूब चैनल सब्सक्राइब कर लो। चैनल का नाम तो आपने पूछा नहीं।
कोई बात नहीं, पूछ लेंगे आपसे आप तो।
ਹਾਂਜੀ, ਅਸੀਂ ਹੋ ਗਏ ਰੈਡੀ, ਬਲੈਕ ਬਲੈਕ ਸੂਟ। ਇਹ ਕਾਲੇ ਸੂਟ ਐਵੇਂ ਨਹੀਂ ਪਾਏ ਕਿਉਂਕਿ ਸਾਡੀ ਅੱਜ ਪਾਰਟੀ ਆ, ਅਸੀਂ ਤਾਂ ਪਾਏ ਆ ਨਾ। Are you excited, everyone? Yes. ਜੁਗਾਦ ਸੱਚ।
ਪਿਆਰ ਦੀਆਂ ਹੋ ਗਈਆਂ ਪੁਰਾਣੀਆਂ, ਉਹ ਗੱਲਾਂ ਸਾਡੇ ਪਿਆਰ ਦੀਆਂ ਹੋ ਗਈਆਂ ਪੁਰਾਣੀਆਂ। ਹੋ ਸੱਜਣਾ ਦੇ ਬਿਨਾਂ ਸਭ ਝੂਠੀਆਂ ਕਹਾਣੀਆਂ।
ਹੋ ਰੱਬਾ, ਇਤਨੀ ਸੀ ਬਾਤ ਨਾ ਜਾਣਾ ਕਿ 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 ਉਹ ਮੈਨੂੰ ਪਿਆਰ ਕਰਤੀ ਹੈ, ਸਾਡੇ ਉੱਤੇ ਉਹ ਮਰਤੀ ਹੈ। ਕਿ ਉਹ ਮੈਨੂੰ ਪਿਆਰ ਕਰਤੀ ਹੈ, ਸਾਡੇ ਉੱਤੇ ਉਹ ਮਰਤੀ ਹੈ। ਉਸਨੇ तो कहा हर बात।
ਭਰੀ ਮੇਰੇ ਫੁੱਕੜ ਦੀ ਮਰਨਾ ਬੋਰੀ, ਉੱਠਦਾ ਪਿੱਛੋਂ ਪਹਿਲਾਂ ਵੱਟਲੇ ਗੋਲੀ, ਭਰੀ ਮੇਰੇ ਫੁੱਕੜ ਦੀ ਮਰਨਾ ਬੋਰੀ। ਕੀ ਅੱਗ ਸਵਾ ਸਭ ਗਿਆ ਟਪਾਇਆ ਮੈਨੇ ਮਿੱਤਰਾ ਸਰਨਾ। ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਮਰਨਾ। ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਮਰਨਾ। ਹਾਏ ਮੈਂ ਲੁੱਟੀ, ਹਾਏ ਮੈਂ ਲੁੱਟੀ, ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਮਰਨਾ।
ਤੁਹਾਨੂੰ ਪਤਾ ਹੈ ਸਾਡੇ ਵਿੱਚ ਕੌਣ ਆ ਰਹੇ ਨੇ? ਨਹੀਂ ਪਤਾ ਵੀਰੇ। ਸਾਡੇ ਕੋਲ ਸਾਡੇ ਗੈਸਟ ਸਪੀਕਰ ਪਹੁੰਚ ਚੁੱਕੇ ਹੋਏ ਨੇ। ਇੱਕ ਵਾਰੀ ਜ਼ਬਰਦਸਤ ਕਲੈਪ ਕਰੋ ਪਹਿਲਾਂ ਤੇ ਔਰ ਉਹਨਾਂ ਨੂੰ। ਮਿਆਉ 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 ਮਿਆਉ।
दिल बहलता है मेरा आपके आ जाने से, आपके आ जाने से, आपके आ जाने से, आपके आ जाने से, आपके आ जाने से।
गुल से गुजरते न बुलबुल के, गुल से गुजर।
ਕਿੰਨੇ ਲੋਕ ਮਿਲਟੀ ਮੱਲੀ ਰੈਡੀ? ਮਿਲ ਟੀਮ, ਮਿਲ ਟੀਮ ਲਈ ਆਵਾਜ਼ ਨਹੀਂ ਆਈ ਸਾਰਿਆਂ ਦੀ ਆਵਾਜ਼। Very good. ਕਿੰਨੇ ਲੋਕ ਪ੍ਰੈਜ਼ੀਡੈਂਟ ਮੈਂਬਰ ਬਣਨਾ ਚਾਹੁੰਦੇ ਆ? Very good. ਕੋਈ ਕੈਮਰੇ ਕੋਲ ਦੀ ਵੀਡੀਓ ਵੀਡੀਓ ਬਣਾਉਂਦੀ ਵੀ ਬਣਾ ਲਓ ਯਾਰ, ਬਣਾ ਲਈ ਯਾਰ, ਉਹ ਸ਼ੋਰ ਇਹਨਾਂ ਵਧੀਆ ਪੈਂਦਾ ਪਿਆ। ਸੋ ਸਰਪ੍ਰਾਈਜ਼ ਦੇਖਣਾ ਚਾਹੁੰਦੇ ਹੋ?
ਯੈਸ।
ਨੋਟ ਕਰਿਓ, ਤੁਹਾਡੀ ਕੀਤੀ ਹੋਈ ਇੱਕ ਇੱਕ ਮਿਹਨਤ। ਘਰਾਂ ਦੇ ਵਿੱਚ ਜਿੰਨੇ ਵੀ ਤੁਹਾਡੇ ਕਲਾਇੰਟ ਹੈ ਨਾ, ਧਿਆਨ ਦੇਣਾ, ਤੁਹਾਡੇ ਘਰਾਂ ਦੇ ਵਿੱਚ ਜਿਹੜੇ ਕਲਾਇੰਟ ਹੈ, ਕਿੰਨੇ ਲੋਕ ਅਨਹੈਲਦੀ ਬੈਠੇ ਹੋਏ ਘਰਾਂ 'ਚ? ਅਨਹੈਲਦੀ ਤੋਂ ਲੱਗਦਾ ਕਸਟਮਰ ਬਹੁਤ ਬਿਮਾਰ ਸੀਗੇ। ਧਿਆਨ ਦਿਓ, ਧਿਆਨ ਦਿਓ, ਇੱਥੇ ਹੈਗਾ ਸਰਪ੍ਰਾਈਜ਼, ਇੱਥੇ ਇੱਥੋਂ ਨਿਕਲਣਾ ਸੱਪ ਹੁਣ ਇੱਥੋਂ। ਧਿਆਨ ਤੁਹਾਡਾ ਮੈਂ ਦੱਸਾਂ, ਰਾਈਟ ਜਗ੍ਹਾ ਤੇ ਵਾਂ ਇਹ ਕਿੱਥੇ ਹੈਗਾ? ਸ਼ਾਇਦ ਇੱਕ ਉੱਥੇ ਹੈਗਾ। ਆ ਦੋ ਜਗ੍ਹਾ ਤੇ ਮੈਂ ਦੇਖਦਾ, ਬੰਦਾ ਵਿਚਾਰਾ ਚੁੱਪ ਹੈ, ਮੇਰਾ ਦੇਖਦਾ ਪਿਆ, ਹਾਏ ਮੇਰਾ ਨਾਮ ਹੁਣ ਲੈਣ ਵਾਲੇ ਹੈ। ਠੀਕ ਹੈ, ਹੁਣ ਧਿਆਨ ਦੇਣਾ। ਅਹ ਜਿਹੜੇ ਘਰ 'ਚ ਕਲਾਇੰਟ ਹੈ ਤੁਹਾਡੇ ਅਨਹੈਲਦੀ ਬਿਮਾਰ ਬੈਠੇ ਆ, ਉਹ ਐਕਚੁਅਲੀ ਰੱਬ ਨੇ ਉਹਨਾਂ ਨੂੰ ਬਿਮਾਰ ਹੀ ਤਾਂ ਕੀਤਾ ਕਿ ਹੋਰ ਬਲੇ ਚ ਆ ਕੇ ਗੈਟ ਮਿਲ ਪ੍ਰੈਸ ਵਨ ਕਲੈਪਿੰਗ ਕਰ ਦਿਓ। ਅੰਡਰ ਐਸਟੀਮੇਟ ਨਹੀਂ ਕਰਨਾ ਆਪਣੇ ਕਲਾਇੰਟ ਨੂੰ, ਅੰਡਰ ਐਸਟੀਮੇਟ ਨਹੀਂ ਕਰਨਾ। ਇੱਕ ਇੱਕ ਦੇ ਨਾਲ ਜੋ ਟ੍ਰੇਨਿੰਗ ਸਿੱਖਿਆ, ਇੱਦਾਂ ਰਿਲੇਸ਼ਨ ਬਿਲਡ ਕਰ ਲਓ, ਇੱਦਾਂ ਰਿਲੇਸ਼ਨ ਬਿਲਡ ਕਰ ਲਓ ਕਿ ਫਿਊਚਰ 'ਚ ਤੁਸੀਂ ਜੋ ਕਹੋਗੇ ਤੇ ਉਹ ਬੰਦਾ ਉਦਾਂ ਹੀ ਕਰੇ। ਇੱਦਾਂ ਦਾ ਭੈਣ ਭਰਾ ਵਾਲਾ।
ਪਲੇਟਾਂ ਖਤਮ। ਪਲੇਟਾਂ ਖਾਲੀ।
ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਪਾਲਕ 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 ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ ਵੇੜਾ।
दिल बहलता है मेरा आपके आ जाने से, आपके आ जाने से, आपके आ जाने से, आपके आ जाने से, आपके आ जाने से।
ਗੁਲ ਸੇ ਗੁੱਛ ਸੇ ਨਾ ਬੁਲਬੁਲ ਕੇ, ਗੁਲ ਸੇ ਗੁੱਛ ਸੇ ਨਾ ਬੁਲਬੁਲ ਕੇ, ਗੁਨਗੁਨਾਨੇ ਸੇ।